ਲੱਗਦਾ ਇਹ ਕੰਮ ਕਰਨਾ ਚਾਹੀਦਾ ਸੀ ਆਪਾਂ ਨੂੰ?
ਦੱਸਾਂ ਕੀ ਹੈ ਜੀ ਹਰਜੀਤ ਜੀ, ਮੈਂ ਤੁਹਾਨੂੰ ਪਹਿਲਾਂ ਹੀ ਇਹ ਗੱਲ ਦੱਸੀ ਹੈ ਕਿ ਸਾਡਾ ਸਨਾਤਨ ਧਰਮ ਇੱਕ ਸੌਫਟ ਧਰਮ ਆ। ਇਹ ਕਹਿੰਦਾ ਨਾ ਕਿ ਜਿਹੜਾ ਤੁਹਾਡੀ ਸ਼ਰਨ ਚ ਆਉਂਦਾ, ਉਹਨੂੰ ਮਾਫੀ ਦੇ ਦੇਣੀ ਚਾਹੀਦੀ ਹੈ। ਇਸ ਕਰਕੇ ਇਹ ਲੋਕ ਦਿਨੋਂ ਦਿਨ ਵੱਧ ਰਹੇ ਨੇ। ਇਹਨਾਂ ਵੱਲੋਂ ਹੁਣ ਸਾਡੇ ਵੱਲੋਂ ਇੱਕ ਕਾਂ ਮਾਰ ਕੇ ਟੰਗਿਆ ਜਾਏਗਾ, ਕਾਂ ਇਹ ਬੀਬੀ ਹੋਏਗੀ। ਇਹਦੇ ਤੇ ਕਾਰਵਾਈ ਕੀਤੀ ਜਾਏਗੀ, ਪ੍ਰਸ਼ਾਸਨ ਤੋਂ ਕਾਰਵਾਈ ਕਰਾਈ ਜਾਏਗੀ। ਫਿਰ ਅੱਗੋਂ ਤੋਂ ਵੇਖਾਂਗੇ ਕਿੱਦਾਂ ਕੋਈ ਡਾਂਸ ਕਰਦਾ ਜਾਂ ਵੀਡੀਓ ਬਣਾਉਂਦਾ। ਇਹ ਤੇ ਅਸੀਂ ਪੂਰੀ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ, ਹਜੇ ਤੇ ਬੇਨਤੀ ਕਰਨ ਰਹੇ ਹਾਂ ਕਿ ਤੁਸੀਂ ਇੱਥੇ ਕਾਰਵਾਈ ਕਰ ਦਿਓ, ਤੁਸੀਂ ਸ਼ਹਿਰ ਦਾ ਮਾਹੌਲ ਨਾ ਖਰਾਬ ਕਰੋ। ਜੇ ਤੁਸੀਂ ਇੱਥੇ ਕਾਰਵਾਈ ਨਹੀਂ ਕਰਦੇ, ਤੁਹਾਨੂੰ ਮੈਂ ਪ੍ਰਸ਼ਾਸਨ ਨੂੰ ਮੈਂ 5 ਦਿਨ ਦਾ ਟਾਈਮ ਦਿੰਦਾ ਆ। ਜੇ ਪ੍ਰਸ਼ਾਸਨ 5 ਦਿਨ ਦੇ ਵਿੱਚ ਵਿੱਚ ਇਸ ਬੀਬੀ ਤੇ ਕਾਰਵਾਈ ਨਹੀਂ ਕਰਦਾ, ਫਿਰ ਸਾਡੇ ਵੱਲੋਂ ਜਲੰਧਰ 'ਚ ਜਾ ਕੇ ਧਰਨਾ ਲਾਇਆ ਜਾਏਗਾ, ਪੀਏਪੀ ਚੌਂਕ ਦੇ ਵਿੱਚ ਜਾ ਕੇ ਧਰਨਾ ਲਾਇਆ ਜਾਏਗਾ, ਪੀਏਪੀ ਚੌਂਕ ਨੂੰ ਜਾਮ ਕੀਤਾ ਜਾਏਗਾ। ਫਿਰ ਪੁਲਿਸ ਕਮਿਸ਼ਨਰ ਨੂੰ ਇਸ ਚੀਜ਼ ਦਾ ਪੁੱਛਿਆ ਜਾਏਗਾ ਕਿ ਜਦੋਂ ਕਿਸੇ ਮੰਦਰ ਦੇ ਵਿੱਚ ਜੁੱਤੀਆਂ ਪਾ ਕੇ, ਭੱਦੇ ਡਾਂਸ ਕਰਕੇ, ਗੰਦੇ ਗਾਣੇ ਲਾ ਕੇ ਡਾਂਸ ਜਿਹੜਾ ਕੀਤਾ ਜਾਵੇ, ਉਹਨੂੰ ਬੇਅਦਬੀ ਨਹੀਂ ਕਹਿੰਦੇ ਤੇ ਕੀ ਕਹਿੰਦੇ ਨੇ? ਇਹ ਪੁਲਿਸ ਕਮਿਸ਼ਨਰ ਇਸ ਚੀਜ਼ ਦਾ ਜਵਾਬ ਦੇਗਾ ਫਿਰ ਉਸ ਟਾਈਮ।
ਪਰ ਕੀ ਲੱਗਦਾ ਨਹੀਂ ਸਾਡੇ ਸਮਾਜ ਨੂੰ ਇਕੱਠੇ ਹੋਣ ਦੀ ਲੋੜ ਹੈ? ਅਸੀਂ ਦੇਖਿਆ ਜਿਹੜੇ ਹਿੰਦੂ ਸਮਾਜ ਦੀ ਗੱਲ ਕਰਦੇ ਨੇ, ਅੱਜ ਸਾਰੇ ਇਕੱਠੇ ਹੋ ਕੇ ਇਸ ਬੀਬੀ ਦਾ ਵਿਰੋਧ ਕਰਾਂਗੇ, ਖਾਸ ਕਰਕੇ ਜਿਹੜੇ ਵੀ ਇਸ ਗਲਤੀ ਕਰਦੇ ਨੇ, ਸਾਡੇ ਧਾਰਮਿਕ ਆਗੂਆਂ ਦੀ, ਸਾਡੀ ਭਾਵਨਾਵਾਂ ਠੇਸ ਪਹੁੰਚਾਉਂਦੇ ਨੇ, ਉਹਨਾਂ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਬਿਲਕੁਲ ਜੀ। ਤਕਰੀਬਨ ਹਰਜੀਤ ਜੀ, ਮੈਂ ਦੱਸਣਾ ਚਾਹੁੰਦਾ ਕਿ ਸਨਾਤਨੀ ਤਕਰੀਬਨ ਸਾਰਾ ਇਕੱਠਾ ਹੋ ਚੁੱਕਾ, ਇੱਕ ਮੰਚ ਤੇ ਆ ਚੁੱਕਾ ਆ। ਜਿਹੜੇ ਇੱਕਾ ਦੁੱਕਾ ਹੈਗੇ ਨੇ, ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਆ ਕਿ ਤੁਸੀਂ ਵੀ ਇੱਕ ਮੰਚ ਤੇ ਆਓ, ਆਪਣਾ ਅਲੱਗ-ਅਲੱਗ ਡਮਰੂ ਨਾ ਵਜਾਓ, ਤੁਸੀਂ ਇੱਕ ਮੰਚ ਤੇ ਆਓ। ਇੱਕ ਮੰਚ ਤੇ ਰਵਾਂਗੇ, ਤਾਕਤ ਵਧੇਗੀ। ਇਸ ਕਰਕੇ ਜਿਹੜੇ ਇਹੋ ਜਿਹੇ ਸ਼ਰਾਰਤੀ ਅਨਸਰ ਹੈਗੇ ਨੇ, ਜਿਹੜੇ ਬੇਅਦਬੀਆਂ ਕਰਦੇ ਨੇ ਜਾਂ ਗਲਤ ਕੰਮ ਕਰਦੇ ਨੇ, ਉਹਨਾਂ ਤੇ ਅਸੀਂ ਨੱਥ ਪਾ ਸਕੀਏ।
ਪਰ ਜਿਵੇਂ ਗੁਰੂ ਜੀ ਵੀਡੀਓ ਵਾਇਰਲ ਹੋ ਰਹੀ ਹੈ, ਜਿਵੇਂ ਦੱਸਿਆ ਵੀ ਬੀਬੀ ਜਲੰਧਰ ਦੀ ਆ, ਜਲੰਧਰ ਵਿੱਚ ਹੀ ਮੰਦਰ 'ਚ ਕੀਤੀ ਗਈ ਜਿਹੜੀ ਵੀਡੀਓ ਬਣਾਈ ਗਈ ਆ, ਪਰ ਹਜੇ ਤੱਕ ਉਹ ਸਾਹਮਣੇ ਕਿਉਂ ਨਹੀਂ ਆਈ ਜਾਂ ਮੰਦਰ ਪ੍ਰਬੰਧਕ ਕਮੇਟੀ ਕਿਉਂ ਨਹੀਂ ਸਾਹਮਣੇ ਹਜੇ ਤੱਕ ਆਈ?
ਮੈਂ ਤੁਹਾਨੂੰ ਦੱਸਿਆ ਜੀ, ਮੰਦਰ ਪ੍ਰਬੰਧਕ ਕਮੇਟੀ, ਪੁਜਾਰੀ ਤੇ ਉਸ ਬੀਬੀ, ਇਹ ਤਿੰਨਾਂ ਤੇ ਅਸੀਂ ਕਾਰਵਾਈ ਕਰਾਵਾਂਗੇ ਜੇ ਨਹੀਂ ਆਂਦੇ। ਵੈਸੇ ਮੰਦਰ ਕਮੇਟੀ ਦਾ ਆ ਕੇ ਸਪਸ਼ਟੀਕਰਨ ਦੇਣਾ ਬਣਦਾ ਸੀ। ਮੰਦਰ ਕਮੇਟੀ ਕਿਉਂ ਨਹੀਂ ਆਈ? ਉਹ ਸੁੱਤੀ ਪਈ ਆ। ਉਹਨੂੰ ਹੁਣ ਅਸੀਂ ਠਾਵਾਂਗੇ ਕਮੇਟੀ ਨੂੰ, ਪ੍ਰਸ਼ਾਸਨ ਠਾਏਗਾ। ਜੇ ਪ੍ਰਸ਼ਾਸਨ ਨਹੀਂ ਠਾਂਦਾ, ਜੇ ਪ੍ਰਸ਼ਾਸਨ ਵੀ ਉਹਨਾਂ ਦੇ ਨਾਲ ਸੌਂਦਾ ਆ, ਤੇ ਫਿਰ ਪ੍ਰਸ਼ਾਸਨ ਨੂੰ ਅਸੀਂ ਠਾਵਾਂਗੇ। ਫਿਰ ਸਾਨੂੰ ਅਧਿਕਾਰ ਹੈਗਾ ਆ ਕਿ ਪ੍ਰਸ਼ਾਸਨ ਨੂੰ ਸੁੱਤੇ ਪਏ ਨੂੰ ਠਾਣਾ। ਫਿਰ ਜਲੰਧਰ ਕਮਿਸ਼ਨਰ ਨੂੰ ਫਿਰ ਸੁੱਤੇ ਪਏ ਨੂੰ ਅਸੀਂ ਠਾਵਾਂਗੇ ਜਾ ਕੇ ਕਿ ਕਮਿਸ਼ਨਰ ਸਾਹਿਬ ਉੱਠੋ, ਸੁੱਤੇ ਪਏ, ਤੁਹਾਡੇ ਸ਼ਹਿਰ ਦੇ ਵਿੱਚ ਕੀ ਹੋ ਰਿਹਾ ਆ? ਕੀ ਫਿਰ ਤੁਹਾਡੀ ਸ਼ਹਿਰ ਦੇ ਮਾਹੌਲ ਖਰਾਬ ਹੋ ਰਿਹਾ ਹੈ?
ਅਸੀਂ ਦੇਖਿਆ ਜਿਵੇਂ ਗੁਰੂ ਜੀ ਹਰ ਇੱਕ ਧਾਰਮਿਕ ਮੁੱਦਿਆਂ ਦੇ, ਹਰ ਇੱਕ ਧਾਰਮਿਕ ਮਸਲਿਆਂ ਦੇ ਇੱਥੇ ਤੁਹਾਡੇ ਕੋਲ ਹੱਲ ਹੁੰਦੇ ਨੇ, ਇੱਥੇ ਫੈਸਲੇ ਸੁਣਾਏ ਜਾਂਦੇ ਨੇ। ਕਿ ਲੱਗਦਾ ਵੀ ਉਹ ਜਿਹੜੀ ਆ ਬੀਬੀ ਜਿਹਦਾ ਗਲਤੀ ਕੀਤੀ ਆ ਜਾਂ ਪ੍ਰਬੰਧਕ ਕਮੇਟੀ ਆ, ਉਹਨਾਂ ਨੂੰ ਕੋਈ ਚਿੱਠੀ ਪੱਤਰ ਭੇਜ ਕੇ ਇੱਥੇ ਬੁਲਾਇਆ ਜਾਊਗਾ, ਇੱਥੇ ਇਹਨਾਂ ਜਿਹੜੀ ਆ ਗਲਤੀ ਜਿਹੜੀ ਆ ਸੁਣਵਾਈ ਸੁਣੀ ਜਾਊਗੀ, ਉਸ ਤੋਂ ਬਾਅਦ ਕੋਈ ਸਜ਼ਾ ਜਾਂ ਕਾਰਵਾਈ ਦੀ ਮੰਗ ਕਰੋਗੇ?
ਨਹੀਂ ਜੀ ਨਹੀਂ, ਉਹਨਾਂ ਨੂੰ ਬਿਲਕੁਲ ਨਹੀਂ ਬੁਲਾਇਆ ਜਾਏਗਾ ਇੱਥੇ ਮੰਦਿਰ 'ਚ, ਉਹਨਾਂ ਤੇ ਕਾਰਵਾਈ ਕਰਾਈ ਜਾਏਗੀ। ਅਸੀਂ ਮਾਨਯੋਗ ਪੁਲਿਸ ਕਮਿਸ਼ਨਰ ਅੰਮ੍ਰਿਤਸਰ, ਸਾਡੇ ਕਮਿਸ਼ਨਰ ਸਾਹਿਬ ਬਹੁਤ ਵਧੀਆ ਨੇ, ਉਹ ਜਿਹੜੇ ਇਹੋ ਜਿਹੇ ਬੇਅਦਬੀ ਕਰਦੇ ਨੇ ਉਹਨਾਂ ਤੇ ਸਖਤ ਐਕਸ਼ਨ ਲੈਂਦੇ ਨੇ। ਅਸੀਂ ਮਾਨਯੋਗ ਪੁਲਿਸ ਕਮਿਸ਼ਨਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਜੀ ਨੂੰ ਇਹ ਕੰਪਲੇਂਟ ਦੇਵਾਂਗੇ। ਅਸੀਂ ਕੱਲ੍ਹ ਦੇਣ ਜਾ ਰਹੇ ਹਾਂ ਕੰਪਲੇਂਟ, ਫਿਰ ਪ੍ਰਸ਼ਾਸਨ ਬੁਲਾਏਗਾ ਇਹਨਾਂ ਨੂੰ, ਕਮੇਟੀ ਨੂੰ, ਪੰਡਤ ਜੀ ਨੂੰ ਤੇ ਉਸ ਬੀਬੀ ਨੂੰ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਬਿਲਕੁਲ ਤੁਸੀਂ ਦੇਖਿਆ ਜਦੋਂ ਇਹ ਵੀਡੀਓ ਵਾਇਰਲ ਹੋਈ ਆ, ਉਸ ਤੋਂ ਬਾਅਦ ਹਿੰਦੂ ਸਮਾਜ ਵਿੱਚ ਕਾਫੀ ਰੋਸ ਦੀ ਲਹਿਰ ਆ ਅਤੇ ਅੱਜ ਜਗਤ ਗੁਰੂ ਜੀ ਨੇ ਦੱਸਿਆ ਵੀ ਉਸ ਬੀਬੀ ਦੇ ਖਿਲਾਫ, ਪ੍ਰਬੰਧਕ ਕਮੇਟੀ ਦੇ ਖਿਲਾਫ ਤੇ ਖਾਸ ਜਿਹੜੀ ਆ ਉਸ ਪੁਜਾਰੀ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਊਗੀ, ਇਹਨਾਂ ਨੂੰ ਮਾਫੀਨਾਮਾ ਨਹੀਂ ਦਿੱਤਾ ਜਾਊਗਾ। ਅੱਜ ਕਹਿੰਦੇ ਵੀ ਇਹਨਾਂ ਨੇ ਕਾਂ ਜਾਂ ਇੱਕ ਮਾਰ ਕੇ ਜਿਹੜਾ ਟੰਗਿਆ ਜਾਊਗਾ, ਖਾਸ ਕਰਕੇ ਉਹ ਬੀਬੀ ਜਿਹੜੀ ਕਾਂ ਹੋਊਗੀ ਅਤੇ ਬਾਕੀਆਂ ਨੂੰ ਸਬਕ ਮਿਲੂਗਾ ਵੀ ਕਦੀ ਕਿਸੇ ਧਾਰਮਿਕ ਜਗ੍ਹਾ ਜਾ ਕੇ ਗੰਦੇ ਗਾਣੇ ਨੱਚਣਾ ਜਾਂ ਉੱਥੇ ਵੀਡੀਓ ਬਣਾਉਣੀ ਤੇ ਖਾਸ ਕਰਕੇ ਜਾਂ ਉੱਥੇ ਫਿਰ ਜਿਹੜੇ ਜੁੱਤੀਆਂ ਪਾ ਕੇ ਜਾਣਾ, ਇਸ ਦੀ ਜਿਹੜੀ ਸਜ਼ਾ ਵਾ ਇਸ ਬੀਬੀ ਨੂੰ ਜ਼ਰੂਰ ਮਿਲੂਗੀ। ਅਤੇ ਖਾਸ ਕਰਕੇ ਗੁਰੂ ਜੀ ਨੇ ਜਿਹੜੇ ਜਲੰਧਰ ਦੇ ਪੁਲਿਸ ਕਮਿਸ਼ਨਰ ਆ ਉਹਨਾਂ ਨੂੰ ਮੰਗ ਕੀਤੀ ਆ ਕਿ ਪ੍ਰਸ਼ਾਸਨ ਸੁੱਤਾ ਨਾ ਰਵੇ। ਬੜੇ ਦਿਨ ਦੀ ਵੀਡੀਓ ਵਾਇਰਲ ਹੋਈ ਆ ਪਰ ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਹੁਣ ਦੇਖਣਾ ਹੋਵੇਗਾ ਪ੍ਰਸ਼ਾਸਨ ਇਸ ਦੇ ਖਿਲਾਫ ਕੋਈ ਕਾਰਵਾਈ ਕਰਦਾ ਜਾਂ ਫਿਰ ਜਗਤ ਗੁਰੂ ਜਾ ਕੇ ਜਲੰਧਰ ਪੀਏਪੀ ਚੌਂਕ ਵਿੱਚ ਧਰਨਾ ਲਾਉਣਗੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਜੀਤ ਸਿੰਘ ਗਰੇਵਾਲ, RPD 24 channel ਲਈ ਅੰਮ੍ਰਿਤਸਰ।
ਬਾਈਟ ਮਾਰ ਲਾ ਨਾਲ, ਲਾਈਵ ਚੱਲਣ ਦੇ ਨਾਲ। ਚੱਲ ਚੱਲ ਚਲੋ।
ਬਾਈਟ ਭੇਜਣੀ ਆ।
ਹਾਂਜੀ ਲੱਗਾ।
ਹਾਂਜੀ, ਆਪਣਾ ਨਾਮ ਦੱਸ ਕੇ ਕੀ ਕਹਿਣਾ ਚਾਹੋ, ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ ਇੱਕ ਜਲੰਧਰ ਦੀ?
ਗੁਰੂ ਜੀ ਅੱਜ
ਜੈ ਸ਼੍ਰੀ ਰਾਮ। ਜਗਤ ਗੁਰੂ ਸਵਾਮੀ ਅਸ਼ਨੀਲ ਮਹਾਰਾਜ, ਕਾਲੀ ਸੈਨਾ ਰਾਸ਼ਟਰੀ ਉਪ ਅਧਿਅਕਸ਼। ਜਿਹੜੀ ਇੱਕ ਜਲੰਧਰ ਵਿੱਚ ਮਾਂ ਕਾਲੀ ਜੀ ਦੇ ਮੰਦਿਰ ਵਿੱਚ ਇੱਕ ਬੀਬੀ ਵੱਲੋਂ ਭੱਦਾ ਡਾਂਸ, ਗਲਤ ਗਾਣੇ ਲਾ ਕੇ, ਪੈਰਾਂ ਵਿੱਚ ਜੁੱਤੀਆਂ ਪਾ ਕੇ ਜਿਹੜਾ ਇਹਨੇ ਡਾਂਸ ਕੀਤਾ ਆ, ਬੜਾ ਮੰਦਭਾਗੀ ਗੱਲ ਆ, ਸਾਡੇ ਹਿਰਦੇ ਨੂੰ ਝੰਜੋੜਨ ਵਾਲੀ ਗੱਲ ਆ। ਅਸੀਂ ਇਹਦੇ ਖਿਲਾਫ ਕੰਪਲੇਂਟ ਦੇਣ ਜਾ ਰਹੇ ਹਾਂ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਨੂੰ ਕਿ ਮੈਂ ਜਿਹੜੀ ਉੱਥੋਂ ਦੀ ਮੈਨੇਜਮੈਂਟ ਆ, ਪੁਜਾਰੀ ਆ ਤੇ ਉਹ ਬੀਬੀ ਆ, ਇਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ। ਮੈਨੇਜਮੈਂਟ ਸੁੱਤੀ ਸੀ, ਪੁਜਾਰੀ ਸੁੱਤਾ ਸੀ ਜਦੋਂ ਉਹ ਜੁੱਤੀਆਂ ਪਾ ਕੇ ਡਾਂਸ ਕਰ ਰਹੀ ਆ?
ਗੁਰੂ ਜੀ ਨੇ ਗਾਣਾ ਜਿਹੜਾ ਲਾਇਆ ਚਮੇਲੀ ਵਾਲਾ, ਕੋਈ ਹੱਥ ਪੈਗ ਪੁੱਗ ਬਾਰੇ ਗੱਲ ਕੀਤੀ, ਸ਼ਰਾਬ ਦੀ ਗੱਲ ਕੀਤੀ ਹੈ ਜੀ, ਉਹਦੇ ਤੁਹਾਡੇ ਬਾਰੇ ਕੀ ਕਹਿਣਾ?
ਮੈਂ ਤੁਹਾਨੂੰ ਪਹਿਲਾਂ ਆਖਿਆ ਜੀ, ਭੱਦੇ ਗਾਣੇ ਲਾ ਕੇ, ਬੜੀ ਮੰਦਭਾਗੀ ਗੱਲ ਹੈਗੀ ਆ ਕਿ ਇੱਕ ਵੇਖੋ ਜੀ, ਉਹਨੇ ਪੈਰਾਂ ਦੇ ਵਿੱਚ ਜੁੱਤੀਆਂ ਪਾਈਆਂ ਆ, ਮਾਤਾ ਜੀ ਦੇ ਮੰਦਿਰ ਦੇ ਅੰਦਰ ਮਾਤਾ ਜੀ ਦੇ ਸਰੂਪ ਦੇ ਕੋਲ ਖਲੋ ਕੇ ਜੁੱਤੀਆਂ ਪਾ ਕੇ, ਭੱਦੇ ਗਾਣੇ ਲਾ ਕੇ, ਅਸ਼ਲੀਲ ਗਾਣੇ ਲਾ ਕੇ ਤੇ ਡਾਂਸ ਕਰਕੇ ਜਿਹੜਾ ਇਹਨੇ ਘੋਰ ਪਾਪ ਕੀਤਾ ਹੈ, ਇਹਦੀ ਸਜ਼ਾ ਅਸੀਂ ਦਵਾ ਕੇ ਛੱਡਾਂਗੇ। ਇਹ ਬੜੀ ਮੰਦਭਾਗੀ ਗੱਲ ਹੈ।
ਤੇ ਮੈਨੂੰ ਇਸ ਵੀ ਪਹਿਲੀ ਵੀਡੀਓ ਇਸ ਤਰ੍ਹਾਂ ਦੀ ਬੜੀ ਵੀਡੀਓ ਵਾਇਰਲ ਹੁੰਦੀਆਂ ਨੇ, ਮਾਫੀਨਾਮਾ ਦਿੱਤਾ ਜਾਂਦਾ ਵਾ, ਕੀ ਲੱਗਦਾ ਵੀ ਕਿ ਮਾਫੀ ਕਿਸੇ ਨੇ ਦਿੱਤੀ ਜਾਊਗੀ ਕਿਸੇ ਦੀ?
ਨਹੀਂ ਜੀ ਹਰਜੀਤ ਜੀ, ਮੈਂ ਕਲੀਅਰ ਕਰ ਦੇਣਾ ਚਾਹੁੰਦਾ ਆ ਕਿ ਜਿਹੜੀ ਇਹ ਵੀਡੀਓ ਬਣੀ ਆ, ਇਹਨੇ ਸਾਰੀਆਂ ਹੱਦਾਂ ਪਾਰ ਕਰ ਦਿੱਤੀਆਂ ਆ। ਇਹਨੇ ਜੁੱਤੀਆਂ ਪਾਈਆਂ ਨੇ, ਭੱਦੇ ਗਾਣੇ ਲਾਏ ਨੇ, ਭੱਦਾ ਡਾਂਸ ਕੀਤਾ ਹੈ। ਇਹਦੇ ਵਿੱਚ ਮਾਫੀ ਦਾ ਖਾਨਾ ਨਹੀਂ ਹੈਗਾ। ਅਸੀਂ ਮਾਨਯੋਗ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਜੀ ਨੂੰ ਇਹਦੀ ਕੰਪਲੇਂਟ ਸਵੇਰੇ ਦੇਣ ਜਾ ਰਹੇ ਹਾਂ ਕਿ ਇਹਦੇ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ, ਬੀਬੀ ਤੇ ਕਾਰਵਾਈ ਕੀਤੀ ਜਾਵੇ, ਮੈਨੇਜਮੈਂਟ ਤੇ ਕਾਰਵਾਈ ਕੀਤੀ ਜਾਵੇ ਤੇ ਉਸ ਪੁਜਾਰੀ ਤੇ ਕਾਰਵਾਈ ਕੀਤੀ ਜਾਵੇ। ਵੇਖੋ ਜੀ, ਤੁਸੀਂ ਵੀਡੀਓ ਦੇ ਵਿੱਚ ਵੇਖ ਰਹੇ ਜੇ ਕਿ ਉਹ ਬੀਬੀ ਜੁੱਤੀਆਂ ਪਾ ਕੇ ਡਾਂਸ ਕਰ ਰਹੀ ਤੇ ਮਗਰ ਪੁਜਾਰੀ ਜੀ ਦੰਦ ਕੱਢਦੇ ਪਏ ਨੇ। ਇਹ ਬੜੀ ਮੰਦਭਾਗੀ ਗੱਲ ਆ ਕਿ ਸਾਡੇ ਮੰਦਰਾਂ ਦੇ ਵਿੱਚ ਕੀ ਹੋ ਰਿਹਾ ਆ। ਪੁਜਾਰੀ ਸੁੱਤੇ ਨੇ। ਚਲੋ ਮੰਨ ਲਿਆ ਮੈਨੇਜਮੈਂਟ ਦਾ ਬੰਦਾ ਨਹੀਂ ਸੀ ਉੱਥੇ ਹੈਗਾ, ਪੁਜਾਰੀ ਕੀ ਕਰ ਰਿਹਾ ਸੀ? ਪੁਜਾਰੀ ਨੇ ਕਿਉਂ ਨਹੀਂ ਰੋਕਿਆ ਉੱਥੇ? ਉਹ ਜੁੱਤੀਆਂ ਪਾ ਕੇ ਡਾਂਸ ਕਰਦੀ ਪਈ, ਬੜੀ ਮੰਦਭਾਗੀ ਗੱਲ ਹੈਗੀ ਹੈ।
ਅਸੀਂ ਦੇਖਿਆ ਵੀ ਗੁਰੂ ਜੀ, ਵੀਡੀਓ ਜੋ ਕਾਫੀ ਦੇਰ ਹੋ ਗਏ ਵਾਇਰਲ ਹੋ ਗਈ ਨੂੰ, ਹਜੇ ਤੱਕ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ, ਕਿਉਂਕਿ ਬੀਬੀ ਜਲੰਧਰ ਰਹਿਣ ਵਾਲੀ ਆ, ਮੰਦਰ ਜਲੰਧਰ ਦਾ ਹੀ ਆ, ਪਰ ਹਜੇ ਤੱਕ ਕਿਉਂ ਨਹੀਂ ਗ੍ਰਿਫਤਾਰੀ ਹੋਈ?
ਮੈਂ ਜੀ ਪੁਲਿਸ ਕਮਿਸ਼ਨਰ ਜਲੰਧਰ ਨੂੰ ਬੇਨਤੀ ਕਰਦਾ ਆ ਕਿ ਤੁਸੀਂ ਇਸ ਬੀਬੀ ਤੇ, ਮੈਨੇਜਮੈਂਟ ਤੇ ਤੇ ਪੁਜਾਰੀ ਤੇ ਕਾਰਵਾਈ ਕਰੋ। ਮਜਬੂਰਨ ਸਾਨੂੰ ਇਹ ਨਾ ਹੋਵੇ ਕਿ ਪ੍ਰਸ਼ਾਸਨ ਨੂੰ ਸੁੱਤੇ ਪਏ ਨੂੰ ਉਠਾਉਣਾ ਪਵੇ, ਮੈਨੂੰ ਪੀਏਪੀ ਚੌਂਕ ਜਲੰਧਰ ਦੇ ਵਿੱਚ ਜਾ ਕੇ ਧਰਨਾ ਲਾਉਣਾ ਪਵੇ। ਕਮਿਸ਼ਨਰ ਸਾਹਿਬ ਨੂੰ ਮੈਂ ਬੇਨਤੀ ਕਰਦਾ ਆ ਕਿ ਤੁਸੀਂ, ਮੈਨੇਜਮੈਂਟ ਸੁੱਤੀ ਆ, ਪੁਜਾਰੀ ਸੁੱਤਾ, ਉਹ ਬੀਬੀ ਸੁੱਤੀ, ਤੁਸੀਂ ਜਾਗੋ। ਜਿਹਨੇ ਜੁੱਤੀਆਂ ਪਾ ਕੇ ਮੰਦਰ ਦੇ ਵਿੱਚ ਡਾਂਸ ਕੀਤਾ ਹੈ, ਭੱਦੇ ਗਾਣੇ ਲਾ ਕੇ ਡਾਂਸ ਕੀਤਾ ਆ, ਉਹ ਤੇ ਪ੍ਰਸ਼ਾਸਨ, ਪੁਲਿਸ ਕਮਿਸ਼ਨਰ ਜਲੰਧਰ, ਆਪਣੀ ਨੀਂਦ ਤੋਂ ਉੱਠੋ, ਇਹ ਤੇ ਕਾਰਵਾਈ ਕਰੋ। ਇਹ ਨਾ ਹੋਵੇ ਕਿ ਸਾਨੂੰ ਆ ਕੇ ਪੀਏਪੀ ਜਲੰਧਰ ਚੌਂਕ 'ਚ ਧਰਨਾ ਲਾਣਾ ਪਵੇ, ਫਿਰ ਇਹਨੂੰ ਪ੍ਰਸ਼ਾਸਨ ਨੂੰ ਸੁੱਤੇ ਨੂੰ ਉਠਾਉਣਾ ਪਵੇ। ਇਹੋ ਜਿਹੀ ਸਾਨੂੰ ਨੌਬਤ ਨਾ ਆਵੇ। ਮੈਂ ਪ੍ਰਸ਼ਾਸਨ ਨੂੰ ਜਲੰਧਰ ਨੂੰ ਬੇਨਤੀ ਕਰਦਾ ਤੇ ਇਹ ਤੇ ਜਲਦੀ ਤੋਂ ਜਲਦੀ ਕਾਰਵਾਈ ਕਰਕੇ ਨੱਥ ਪਾਈ ਜਾਵੇ।
ਗੁਰੂ ਜੀ, ਅਸੀਂ ਦੇਖਿਆ ਬੀਬੀ ਵੀ ਕਾਫੀ ਵੱਡੀ ਉਮਰ ਦੀ ਲੱਗਦੀ ਹੈ, ਕਿ ਲੱਗਦਾ ਜੇ ਕਿ ਸਿਆਣੀਆਂ ਬਣੀ ਤਾਂ ਗਲਤੀਆਂ ਕਰਨਗੀਆਂ, ਜਿਵੇਂ ਉਹ ਸਾੜੀ ਦਾ ਪੱਲੂ ਡਿੱਗ ਰਿਹਾ ਵਾ, ਸਿਰ ਤੇ ਕਟਿੰਗ ਗਿਆ, ਸਿਰ ਢੱਕਿਆ ਨਹੀਂ ਹੋਇਆ ਮੰਦਰ ਦੇ ਸਾਹਮਣੇ ਮਾਤਾ ਦੇ, ਇਹਦੇ ਬਾਰੇ ਤੁਹਾਡਾ ਕੀ ਕਹਿਣਾ?
ਵੇਖੋ ਜੀ, ਸਿਆਣੀ ਘੱਟੋ ਘੱਟ ਮੇਰੇ ਹਿਸਾਬ ਨਾਲ 45 ਤੋਂ 50 ਸਾਲ ਦੀ ਉਮਰ ਹੈਗੀ ਆ ਉਹ ਬੀਬੀ ਦੀ। ਉਹ ਆਪਣੇ ਬੱਚਿਆਂ ਨੂੰ, ਆਪਣੇ ਸਨਾਤਨੀਆਂ ਨੂੰ ਕੀ ਸੰਦੇਸ਼ ਦੇ ਰਹੀ ਆ? ਤੁਹਾਡੇ ਵਾਸਤੇ ਪਾਰਕਾਂ ਥੋੜ੍ਹੀਆਂ। ਜੇ ਤੁਹਾਡੇ ਮਨ 'ਚ ਡਾਂਸ ਕਰਨਾ ਆ, ਜ਼ਿਆਦਾ ਤੁਹਾਡੇ ਲੱਤਾਂ ਕੰਮ ਕਰਦੀਆਂ ਪਈਆਂ ਆ, ਤੇ ਤੁਸੀਂ ਆਪਣੇ ਘਰ ਡਾਂਸ ਕਰ ਲਓ, ਪਾਰਕਾਂ 'ਚ ਡਾਂਸ ਕਰ ਲਓ, ਜਿੱਦਾਂ ਦੇ ਮਰਜ਼ੀ ਗਾਣੇ ਲਾਓ, ਸਾਨੂੰ ਕਾਹਦੀ ਆਪੱਤੀ ਆ? ਪਰ ਜੇ ਤੁਸੀਂ ਮੰਦਰਾਂ ਦੇ ਵਿੱਚ ਇਹ ਕੰਮ ਕਰੋਗੇ, ਸਾਡੀ ਬਰਦਾਸ਼ਤ ਤੋਂ ਬਾਹਰ ਆ। ਅਸੀਂ ਤੁਹਾਡੇ ਤੇ ਕਾਰਵਾਈ ਕਰਾਵਾਂਗੇ, ਜ਼ਰੂਰ ਕਰਾਵਾਂਗੇ।
ਗੁਰੂ ਜੀ, ਦੇਖਿਆ ਜਾਵੇ ਤਾਂ ਜਦੋਂ ਅਸੀਂ ਮੰਦਰ ਦੇ ਵਿੱਚ ਜਾਂਦੇ ਹਾਂ, ਜੋੜੇ ਬਾਹਰ ਲਗਾ ਕੇ ਜਾਂਦੇ ਹਾਂ, ਤੇ ਫਿਰ ਵੀ ਜੇ ਇੱਦਾਂ ਦੀਆਂ ਕੋਈ ਸ਼ਰਮਨਾਕ ਹਰਕਤ ਹੁੰਦੀ ਹੈ ਤਾਂ ਉਸ ਦੇ ਖਿਲਾਫ ਕੀ ਕਾਰਵਾਈ ਹੋਣੀ ਚਾਹੀਦੀ?
ਮੈਂ ਜੀ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕਰਾਈ ਜਾਏਗੀ। ਪ੍ਰਸ਼ਾਸਨ ਨੂੰ ਮੈਂ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਛੇਤੀ ਤੋਂ ਛੇਤੀ ਇਹ 'ਤੇ ਕਾਰਵਾਈ ਕਰੋ। ਜੇ ਤੁਸੀਂ ਕਾਰਵਾਈ ਨਹੀਂ ਕਰਾਉਂਦੇ, ਫਿਰ ਅਸੀਂ ਤੁਹਾਨੂੰ 5 ਦਿਨ ਬਾਅਦ ਆਣਗੇ ਪੀਏਪੀ ਚੌਂਕ 'ਚ ਅਸੀਂ ਧਰਨਾ ਲਾ ਕੇ ਬੈਠਾਂਗੇ। ਫਿਰ ਉਹਦੀ ਜ਼ਿੰਮੇਵਾਰੀ ਪੁਲਿਸ ਕਮਿਸ਼ਨਰ ਜਲੰਧਰ ਦੀ ਹੋਏਗੀ ਇਸ ਚੀਜ਼ ਦੀ।
ਦੇਖਿਆ ਜਾਵੇ ਆਏ ਦਿਨ ਹੀ ਤੁਸੀਂ ਇੱਦਾਂ ਦੇ ਮੁੱਦੇ ਚੱਕਦੇ ਜੇ, ਸਜ਼ਾਵਾਂ ਦਿੱਤੀਆਂ ਜਾਂਦੀਆਂ ਨੇ, ਲੋਕ ਮੀਡੀਆ ਦੇ ਵਿੱਚ ਵੀਡੀਓ ਵੀ ਵਾਇਰਲ ਹੁੰਦੀ ਹੈ, ਪਰ ਲੋਕਾਂ ਨੂੰ ਫਿਰ ਨਹੀਂ ਸਬਕ ਆਉਂਦਾ, ਫਿਰ ਗਲਤੀਆਂ ਤੇ ਗਲਤੀ ਕਰਦੇ ਨੇ।
ਦੱਸਾਂ ਕੀ ਹੈ ਜੀ, ਇਹ ਅਮਨ ਜੀ ਇੱਕ ਪਬਲਿਕ ਸਿਟੀ ਲੈਣ ਵਾਸਤੇ ਇਹ ਲੋਕ ਸ਼ਰਾਰਤੀ ਨੇ, ਇਹਨਾਂ ਨੂੰ ਧਰਮ ਦੇ ਨਾਲ ਕੋਈ ਮਤਲਬ ਨਹੀਂ ਆ ਕਿ ਅਸੀਂ ਗਲਤੀ ਕਰਾਂਗੇ, ਸਾਡਾ ਰੌਲਾ ਪਏਗਾ, ਸਾਡੀ ਪਬਲਿਕ ਸਿਟੀ ਹੋਏਗੀ। ਇਹੋ ਜਿਹੀ ਪਬਲਿਕ ਸਿਟੀ ਤੋਂ ਕੀ ਫਾਇਦਾ ਜੇ ਤੁਸੀਂ ਜਲੀਲ ਹੋਣਾ ਆ? ਇਹਦੇ ਵਿੱਚ ਇਹਨਾਂ ਤੇ ਅਸੀਂ ਕਾਰਵਾਈ ਕਰਾਵਾਂਗੇ। ਮੈਂ ਤੁਹਾਡੇ ਮਾਧਿਅਮ ਰਾਹੀਂ ਕਲੀਅਰ ਕੱਟ ਦੱਸਣਾ ਚਾਹੁੰਦਾ ਆ ਕਿ ਇਹ ਤੇ ਮਾਫੀ ਦਾ ਖਾਨਾ ਨਹੀਂ ਹੋਏਗਾ।
ਦੇਖਿਆ ਜਾਵੇ ਤੇ ਜਲੰਧਰ ਦੇ ਵਿੱਚ ਵੀ ਜਿਹੜੇ ਹਿੰਦੂ ਸਮਾਜ ਦੇ ਇਕੱਠੇ ਹੋਏ ਨੇ, ਜਲੰਧਰ ਪਤਾ ਨਹੀਂ ਕਿਹੜੇ ਥਾਣੇ ਦੇ ਵਿੱਚ ਜਿਹੜੀ ਦਰਖਾਸਤ ਦਿੱਤੀ ਗਈ, ਤੇ ਤੁਹਾਡੇ ਵੱਲੋਂ ਕੀ ਕਾਰਵਾਈ ਕਰਾਈ ਜਾ ਰਹੀ ਹੁਣ ਅੰਮ੍ਰਿਤਸਰ ਦੇ
ਗੁਰੂ ਜੀ, ਇੱਕ ਵੀਡੀਓ ਵਿਖਾ ਦਿਓ ਮਾੜਾ ਬੀਬੀ ਦੀ। ਬਹੁਤ ਕਰੋ ਸ਼ੁਰੂ ਕਰਨਾ ਵਾਲੇ।
ਅਸੀਂ ਜੀ, ਮੈਂ ਤੁਹਾਨੂੰ ਪਹਿਲਾਂ ਦੱਸਿਆ ਜੀ, ਅਸੀਂ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਨੂੰ ਇਸ ਚੀਜ਼ ਦੀ ਕੰਪਲੇਂਟ ਦੇਣ ਜਾ ਰਹੇ ਹਾਂ ਕਿ ਇਹਦੇ ਖਿਲਾਫ ਕਾਰਵਾਈ ਕੀਤੀ ਜਾਵੇ।
ਵਿੱਚ?
ਇਹਨੂੰ ਅਸੀਂ ਛੱਡਾਂਗੇ ਨਹੀਂ, ਇਹਨੂੰ ਮਾਫੀ ਦਾ ਖਾਨਾ ਨਹੀਂ ਹੈਗਾ ਇਹਦੇ ਵਿੱਚ। ਮੈਂ ਤੁਹਾਡੇ ਮਾਧਿਅਮ ਰਾਹੀਂ ਕਲੀਅਰ ਕੱਟ ਦੱਸਣਾ ਚਾਹੁੰਦਾ ਹਾਂ ਕਿ ਜੇ ਇਸ ਬੀਬੀ ਨੇ ਗਲਤੀ ਕੀਤੀ ਆ, ਬੀਬੀ ਦੇ ਨਾਲ ਨਾਲ ਮੈਨੇਜਮੈਂਟ ਨੇ ਵੀ ਗਲਤੀ ਕੀਤੀ ਆ, ਫਿਰ ਪੁਜਾਰੀ ਜੀ ਨੇ ਗਲਤੀ ਕੀਤੀ ਆ। ਜਿਹੜੇ ਪੁਜਾਰੀ ਜੀ ਸੀ, ਉਹ ਤੁਹਾਡੇ ਸਾਹਮਣੇ ਤੁਸੀਂ ਵੀਡੀਓ ਦੇ ਵਿੱਚ ਤੁਹਾਨੂੰ ਮੈਂ ਦਿਖਾਉਣ ਲੱਗਾ ਆ, ਉਹ ਵੀਡੀਓ ਦੇ ਵਿੱਚ ਵੇਖਿਓ ਕਿ ਇਹ ਡਾਂਸ ਕਰਦਾ ਪਿਆ ਪੁਜਾਰੀ ਜਿਹੜਾ ਮਗਰ ਹੱਸਣ ਡਿਆ ਆ, ਬੀਬੀ ਨੇ ਜੁੱਤੀਆਂ ਪਾਈਆਂ ਆ।
ਦਿਖਾਓ।
ਆਹ ਦੇਖੋ,
ਬੋਲੀ ਚੱਲੋ।
ਬਿਲਕੁਲ।
ਇਹ ਬੀਬੀ ਡਾਂਸ ਕਰਦੀ ਪਈ ਆ, ਮੂਰਤੀ ਸਾਹਮਣੇ ਜੁੱਤੀਆਂ ਪਾਈਆਂ ਇਹਨੇ। ਆ ਵੇਖੋ ਕਿੱਦਾਂ ਦਾ ਡਾਂਸ ਕਰ ਰਹੀ ਹੈ ਇਹ। ਫਿਰ ਚਿਕਨੀ ਚਮੇਲੀ ਮੈਂ ਪਊਆ ਲੈ ਕੇ ਆਈ, ਇਹ ਗਾਣੇ ਬੋਲਣ ਡਈ ਆ।
ਇਸ ਲੇਡੀ ਦਾ ਪਤਾ ਲੱਗਾ ਔਰਤ ਕਿੱਥੋਂ ਦੀ ਹੈ, ਕਿਸ ਤਰ੍ਹਾਂ?
ਇਹ ਜਲੰਧਰ ਦੀ ਹੈਗੀ ਆ ਜੀ। ਜਲੰਧਰ ਵਿੱਚ ਇਹਦੇ ਖਿਲਾਫ ਕੰਪਲੇਂਟ ਵੀ ਦਿੱਤੀ ਹੋਈ ਆ ਤੇ ਇਹਦੇ ਖਿਲਾਫ ਕੰਪਲੇਂਟ ਵੀ ਜਲੰਧਰ ਦਿੱਤੀ ਆ। ਅਸੀਂ ਇੱਥੇ ਵੀ ਕੰਪਲੇਂਟ ਦੇਣ ਜਾ ਰਹੇ ਆ। ਜਲੰਧਰ ਦੇ ਮੈਂ ਸਾਰਿਆਂ ਨੂੰ ਧੰਨਵਾਦ ਕਰਦਾ ਹਾਂ ਸਨਾਤਨ ਜਿਹੜੇ ਇੱਕ ਮੰਚ ਤੇ ਇਕੱਠੇ ਹੋ ਕੇ ਆਏ ਨੇ, ਜਿਨ੍ਹਾਂ ਨੇ ਇਹਦੇ ਖਿਲਾਫ ਕੰਪਲੇਂਟ ਦਿੱਤੀ ਆ, ਇਹਨੂੰ ਨੱਥ ਪਾਉਣ ਦੀ ਕੋਸ਼ਿਸ਼ ਕੀਤੀ ਆ।
ਲੱਗਦਾ ਕਿ ਸਿਆਣੀ ਬਿਆਣੀ ਔਰਤ ਹੈ, ਜੇ ਇੱਦਾਂ ਦੀਆਂ ਹਰਕਤਾਂ ਕਰੇਗੀ ਤੇ ਆਮ ਬੱਚੇ ਲੋਕ ਕੀ ਸਿੱਖਿਆ ਲੈਣਗੇ ਇਹਨਾਂ ਤੋਂ?
ਉਹ ਜੀ ਵੇਖੋ ਜੀ, ਮੈਂ ਤੁਹਾਨੂੰ ਉਹੀ ਦੱਸਣਾ ਚਾਹੁੰਦਾ ਆ ਕਿ ਜਿਹੜੀ ਇਹਨੇ ਬੱਚਿਆਂ ਨੂੰ ਕੀ ਸਿੱਖਿਆ ਦੇਣੀ ਆ।
ਅਸੀਂ ਦੇਖਿਆ ਗੁਰੂ ਜੀ ਬੜਾ ਜੋਸ਼ ਹੈ ਬੀਬੀ 'ਚ। ਅਸੀਂ ਦੇਖਿਆ ਨਹੀਂ ਤਾਂ ਇੰਨੀ ਉਮਰ ਦੇ ਬੀਬੀਆਂ ਗੋਡੇ ਦਰਦ ਹੋਣ ਲੱਗ ਪੈਂਦੇ ਨੇ, ਪਰ ਇਹਦੇ ਪੂਰੇ ਜੋਸ਼ 'ਚ ਨੱਚਦੀ ਹੈ।
ਕੋਈ ਗੱਲ ਨਹੀਂ, ਜਿੱਦਾਂ ਇਹ ਜੋਸ਼ 'ਚ ਨੱਚਣ ਡਈ, ਅਸੀਂ ਉੱਦਾਂ ਹੀ ਜੋਸ਼ ਦੇ ਵਿੱਚ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਾਵਾਂਗੇ।
ਠੀਕ ਹੈ।
ਹਾਂਜੀ।
ਹੈਂ, ਭੇਜ ਦਿਓ।
ਕਰਦਾ ਮੈਂ।
ਠੀਕ ਹੈ।
ਓਕੇ ਓਕੇ, ਮੈਨੂੰ ਵੀਡੀਓ WhatsApp ਕਰ ਦਿਓ। ਵੀਡੀਓ 'ਚ ਗਾਲਾਂ।